ਕੁੜੀ ਨੇ ਪੰਦਰਾਂ ਦਿਨ ਪਹਿਲਾਂ ਹੋਏ ਵਿਆਹ ਵਿੱਚ ਬਣੇ ਸ਼ਗਨ ਦੇ ਪੈਸੇ ਦੇ ਕੇ ਮਰਵਾਇਆ ਆਪਣਾ ਘਰਵਾਲਾ। ਸਾਰੀ ਕਹਾਣੀ ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਅਕਸਰ ਹੀ ਵਿਆਹ ਨੂੰ ਦੋ ਰੂਹਾਂ ਦਾ ਮੇਲ ਕਿਹਾ ਜਾਂਦਾ ਹੈ, ਪਰ ਹੁਣ ਇਹ ਰਿਸ਼ਤਾ ਵੀ ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ। ਵੀਡੀਓ ਵਿੱਚ ਜੋ ਕੁੜੀ ਤੁਹਾਨੂੰ ਦਿਖਾਈ ਦੇ ਰਹੀ ਹੈ, ਇਸ ਦਾ ਪੰਦਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ। ਇਸ ਕੁੜੀ ਦਾ ਨਾਮ ਪ੍ਰਗਤੀ ਹੈ ਅਤੇ ਇਸ ਦਾ ਵਿਆਹ ਇਸ ਦੀ ਵੱਡੀ ਭੈਣ ਦੇ ਦਿਓਰ ਦਲੀਪ ਨਾਲ ਹੋਇਆ ਸੀ। ਪਰ ਇਸ ਕੁੜੀ ਨੇ ਆਪਣੇ ਵਿਆਹ ਵਿੱਚ ਇਕੱਠੇ ਹੋਏ ਸ਼ਗਨ ਅਤੇ ਮੂੰਹ ਦਿਖਾਈ ਵਿੱਚ ਮਿਲੇ ਪੈਸੇ, ਜੋ ਕਿ ਤਕਰੀਬਨ ਦੋ ਲੱਖ ਬਣਦੇ ਸੀ, ਇਹ ਪੈਸੇ ਕਿਸੇ ਵਿਅਕਤੀ ਨੂੰ ਦੇ ਕੇ ਆਪਣੇ ਹੀ ਘਰ ਵਾਲੇ ਨੂੰ ਮਰਵਾ ਦਿੱਤਾ। ਦਰਅਸਲ ਇਸ ਦਾ ਪਲਾਨ ਸੀ ਕਿ ਇਹ ਆਪਣੇ ਘਰ ਵਾਲੇ ਨੂੰ ਮਰਵਾ ਕੇ ਉਸਦੇ ਸਾਰੇ ਪੈਸੇ ਤੇ ਪ੍ਰਾਪਰਟੀ ਆਪਣੇ ਨਾਂ ਕਰਵਾ ਕੇ ਆਪਣੇ ਪ੍ਰੇਮੀ ਨਾਲ ਵਿਆਹ ਕਰਵਾ ਕੇ ਖੁਸ਼ੀ-ਖੁਸ਼ੀ ਰਹੇਗੀ ਅਤੇ ਇਸ ਦਾ ਪ੍ਰੇਮੀ ਵੀ ਇਸ ਦੇ ਗੁਆਂਢ ਵਿੱਚ ਹੀ ਰਹਿੰਦਾ ਸੀ, ਜਿਸ ਦਾ ਕਿ ਕਿਸੇ ਨੂੰ ਵੀ ਨਹੀਂ ਪਤਾ ਸੀ। ਇਹ ਸਾਰੀ ਘਟਨਾ ਯੂਪੀ ਦੀ ਏ। ਸੋ ਬੰਦਾ ਅੱਜਕੱਲ ਕਿਸ ਤੇ ਵਿਸ਼ਵਾਸ ਕਰੇ, ਕਿਸ ਤੇ ਨਾ ਕਰੇ, ਕੁਝ ਵੀ ਪਤਾ ਨਹੀਂ ਲੱਗਦਾ। ਸੋ ਇਸ ਮੁੰਡੇ ਨੂੰ ਕੀ ਪਤਾ ਸੀ ਕਿ ਇਹ ਆਪਣੇ ਕਾਲ ਨਾਲ ਵਿਆਹ ਕਰਵਾ ਰਿਹਾ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।